PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਹਰਿਆਣੇ ਦੇ ਵਿੱਚ ਅੱਜ ਜਨਤਾ ਦੇ ਹੱਥ ਸਾਰੀ ਜੋ ਫੈਸਲਾ ਹੈ, ਉਹਨਾਂ ਦੇ ਹੱਥ ਹੈ ਕਿ ਆਖਿਰਕਾਰ ਅੱਠ ਅਕਤੂਬਰ ਨੂੰ ਕੌਣ ਆਏਗਾ। ਤੇ ਹੁਣ ਇੱਕ ਵਜੇ ਤੋਂ ਬਾਅਦ ਦੀ ਜੋ VOTING ਹੋਈ ਹੈ, ਉਸ ਦਾ ਵੀ ਪਰਸੈਂਟੇਜ ਸਾਡੇ ਕੋਲ ਆ ਗਿਆ ਹੈ। ਇੱਕ ਵਜੇ ਤੱਕ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਜੋ VOTING ਹੋ ਰਹੀ ਹੈ, ਉਹ ਛੱਤੀ ਦਸ਼ਮਲਵ ਛੇ ਨੌਂ ਫੀਸਦ, ਯਾਨੀ ਕਰੀਬ-ਕਰੀਬ ਸੈਂਤੀ ਫੀਸਦ VOTING ਹਰਿਆਣੇ ਦੇ ਵਿੱਚ ਇਸ ਸਮੇਂ ਹੋ ਸਕੀ ਹੋ ਚੁੱਕੀ ਹੈ। ਪਰ ਹੁਣੇ-ਹੁਣੇ ਜੋ ਖਬਰ ਆ ਰਹੀ ਹੈ, ਉਹ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਲਈ ਚੁਣੌਤੀ ਬਣ ਗਈ ਹੈ, ਕਿਉਂਕਿ ਕਈ ਇਲਾਕਿਆਂ ਤੋਂ ਹਰਿਆਣਾ ਦੇ ਵਿੱਚ ਝੜਪ ਦੀਆਂ ਖਬਰਾਂ ਆ ਰਹੀਆਂ ਨੇ। ਕਈ ਪਾਰਟੀਆਂ ਦੇ ਜੋ ਆਗੂ ਨੇ, ਕਈ ਪਾਰਟੀਆਂ ਦੇ ਜੋ ਸਮਰਥਕ ਨੇ, ਆਪਸ ਦੇ ਵਿੱਚ ਭਿੜਦੇ ਨਜ਼ਰ ਆਏ। ਜੋ ਫਿਲਹਾਲ ਤਾਜ਼ਾ ਤਸਵੀਰ ਸਾਡੇ ਕੋਲ ਨਾਰਨੌਤ ਤੋਂ, ਹਰਿਆਣਾ ਦੇ ਨਾਰਨੌਤ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਈ ਸਮਰਥਕ ਆਪਸ ਦੇ ਵਿੱਚ ਭਿੜ ਗਏ ਤੇ ਉੱਥੇ ਪੁਲਿਸ ਨੂੰ ਵਿਚਾਲੇ ਪਹੁੰਚ ਕੇ ਇਹ ਪੂਰਾ ਮਾਮਲਾ ਸ਼ਾਂਤ ਕਰਾਉਣਾ ਪਿਆ, ਕਿਉਂਕਿ ਅੱਜ ਸਵੇਰੇ ਤੋਂ ਹੀ VOTING ਸੱਤ ਵਜੇ ਤੋਂ ਸ਼ੁਰੂ ਸੀ ਹਰਿਆਣੇ ਦੇ ਵਿੱਚ, ਪਰ ਕਿਤੋਂ ਵੀ ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਆਈ ਸੀ ਕਿ ਕਿਸੇ ਇਲਾਕੇ ਦੇ ਵਿੱਚ ਕੋਈ ਤਣਾਅ ਦੀ ਸਥਿਤੀ ਬਣੀ ਹੋਈ ਹੈ। ਪਰ ਜਿਵੇਂ ਜਿਵੇਂ ਦੁਪਹਿਰ ਹੁੰਦੀ ਜਾ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਦੁਪਹਿਰ ਤੋਂ ਬਾਅਦ ਸ਼ਾਮ ਨੂੰ ਜਦੋਂ VOTING ਖਤਮ ਹੋਏਗੀ, ਉਦੋਂ ਬਾਅਦ ਸਾਰੇ ਸਾਰੇ ਕੈਂਡੀਡੇਟਸ ਦੀ ਕਿਸਮਤ ਈਵੀਐਮ 'ਚ ਕੈਦ ਹੋ ਜਾਏਗੀ। ਪਰ ਜਿਵੇਂ ਜਿਵੇਂ ਦਿਨ ਵੱਧਦਾ ਜਾ ਰਿਹਾ ਹੈ, ਲੋਕਾਂ ਦੇ ਵਿੱਚ ਜੋ ਪੇਸ਼ੈਂਸ ਲੈਵਲ ਹੈ, ਉਹ ਵੀ ਖਤਮ ਹੁੰਦਾ ਜਾ ਰਿਹਾ, ਖਾਸ ਕਰ ਪਾਰਟੀਆਂ ਦੇ ਸਮਰਥਕਾਂ ਦੇ ਵਿੱਚ। ਤਾਂ ਤਾਜ਼ਾ ਤਸਵੀਰ ਨਾਰਨੌਤ ਦੀ ਹੈ ਹਰਿਆਣੇ ਦੀ, ਜਿੱਥੇ ਦਰਜਨਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਸੀ ਬੂਥ ਪੋਲਿੰਗ ਬੂਥ ਦੇ ਬਾਹਰ ਤੇ ਅਚਾਨਕ ਕਿਸੇ ਗੱਲ ਨੂੰ ਲੈ ਕੇ ਝੜਪ ਹੋ ਗਈ ਤੇ ਉਹਨਾਂ ਨੂੰ ਛੁਡਾਉਣ ਦੇ ਲਈ ਕਈ ਹੋਰ ਲੋਕ ਵੀ ਸਾਹਮਣੇ ਆਏ, ਪਰ ਹਾਲਾਤ ਇੰਨੇ ਵਿਗੜ ਗਏ ਕਿ ਉਸ ਦੇ ਵਿੱਚ ਪ੍ਰਸ਼ਾਸਨਿਕ ਲੋਕਾਂ ਨੂੰ ਵਿਚਾਲੇ ਪੈ ਕੇ ਇਹ ਭੀੜ ਨੂੰ ਹਟਾਉਣਾ ਪਿਆ। ਇਸ ਭੀੜ ਤੋਂ ਇਲਾਵਾ ਪੰਜਾਬ ਹਰਿਆਣੇ ਦੇ ਕਈ ਇਲਾਕਿਆਂ ਦੇ ਵਿੱਚ ਝੜਪਾਂ ਹੋਈਆਂ ਨੇ। ਇੱਕ ਇੱਕ ਕਰਕੇ ਤੁਹਾਨੂੰ ਦੱਸ ਦਈਏ ਕਿ ਹਰਿਆਣੇ ਦੇ ਵਿੱਚ ਜੋ ਇਲਾਕਾ ਪੈਂਦਾ ਨੂੰਹ, ਨੂੰਹ ਦੇ ਵਿੱਚ ਤਿੰਨ ਥਾਵਾਂ ਤੇ ਝੜਪਾਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ, ਜਿੱਥੇ ਵਿੱਚ ਕੀ ਕਈ ਪਿੰਡ ਵੀ ਸ਼ਾਮਲ ਨੇ, ਜਿੱਥੇ ਇਹਨਾਂ ਪਿੰਡਾਂ ਦਾ ਨਾਂ ਹੈ ਚੰਦੇਨੀ, ਖਵਾਜਾ ਕਲਾਂ ਤੇ ਗੁਲਾਲਤਾ। ਇੱਥੇ ਪੁਲਿਸ ਬਲ ਵੀ ਤਾਇਨਾਤ ਕਰ ਦਿੱਤੇ ਗਏ ਨੇ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਤੁਹਾਨੂੰ ਪਤਾ ਹੈ ਕਿ ਹਰਿਆਣਾ ਦਾ ਜਿਹੜਾ ਇਲਾਕਾ ਹੈ ਨੂੰਹ, ਨੂੰਹ ਦੇ ਵਿੱਚ ਅਕਸਰ ਸਾਲ ਦੇ ਵਿੱਚ ਕੋਈ ਵੀ ਅਜਿਹਾ ਮਹੀਨਾ ਨਹੀਂ ਜਾਂਦਾ ਜਦੋਂ ਤਣਾਅ ਦੀ ਖਬਰਾਂ ਨਾ ਆਉਣ ਤੇ ਜਦੋਂ ਚੋਣਾਂ ਦੀਆਂ ਚੋਣਾਂ ਦਾ ਦਿਨ ਹੋਵੇ ਤੇ ਉਸ ਦਿਨ ਕੋਈ ਉੱਥੇ ਝੜਪ ਨਾ ਹੋਵੇ, ਕੋਈ ਇਸ ਤਰ੍ਹਾਂ ਦੇ ਕੋਈ ਤਣਾਅ ਦੇ ਮਾਹੌਲ ਨਾ ਬਣੇ, ਇਹ ਹੋ ਨਹੀਂ ਸਕਦਾ। ਤਾਂ ਨੂੰਹ ਦਾ ਇਲਾਕਾ ਤੁਹਾਨੂੰ ਪਤਾ ਕਿ ਬਹੁਤ ਹੀ ਸੈਂਸਿਟਿਵ ਇਲਾਕਾ ਹਰਿਆਣੇ ਦਾ, ਇਸ ਕਰਕੇ ਇੱਥੋਂ ਵੀ ਝੜਪ ਦੀਆਂ ਖਬਰਾਂ ਸਾਹਮਣੇ ਆਈਆਂ। ਇਸ ਤੋਂ ਇਲਾਵਾ ਇਸ ਤੋਂ ਪਹਿਲਾਂ ਜੋ ਅਸੀਂ ਤੁਹਾਨੂੰ ਤਸਵੀਰ ਦੱਸ ਰਹੇ ਸੀ ਹਿਸਾਰ ਦੇ ਨਾਰਨੌਤ ਦੀ, ਨਾਰਨੌਤ ਦੀਆਂ ਤੁਸੀਂ ਤਸਵੀਰਾਂ ਦੇਖ ਹੀ ਰਹੇ ਸੀ। ਮਹਿੰਦਰਗੜ੍ਹ ਜ਼ਿਲ੍ਹੇ ਦੇ ਨਾਂਗਲ ਚੌਧਰੀ ਇਲਾਕੇ ਦੇ ਵਿੱਚ ਵੀ ਝੜਪਾਂ ਹੋਈਆਂ ਨੇ, ਉੱਥੇ ਵੀ ਵੱਖ-ਵੱਖ ਪਾਰਟੀਆਂ ਦੇ ਆਗੂ ਨੇ, ਸਮਰਥਕ ਨੇ ਆਪਸ ਦੇ ਵਿੱਚ ਭਿੜੇ। ਇਸ ਤੋਂ ਇਲਾਵਾ ਰੋਹਤਕ ਦੇ ਮਹਿਮ ਤੋਂ ਵੀ ਕੁੱਟਮਾਰ ਦੀਆਂ ਤਸਵੀਰਾਂ ਸਾਹਮਣੇ ਆਈਆਂ, ਉੱਥੇ ਦੀ ਖਬਰਾਂ ਸਾਹਮਣੇ ਆ ਰਹੀਆਂ ਨੇ। ਸੋਨੀਪਤ, ਇਸ ਤੋਂ ਇਲਾਵਾ ਜੀਂਦ ਦੇ ਜੁਲਾਨਾ ਦੇ ਵਿੱਚ ਵੀ ਬੂਥ ਕੈਪਚਰਿੰਗ ਦੀ ਖਬਰ ਸਾਹਮਣੇ ਆਈ ਹੈ। ਜੀਂਦ ਦਾ ਜੁਲਾਨਾ ਇਲਾਕਾ, ਉੱਥੇ ਬੂਥ ਕੈਪਚਰਿੰਗ ਦੀ ਖਬਰ ਸਾਹਮਣੇ ਆਈ, ਕਿਉਂਕਿ ਵਿਨੇਸ਼ ਫੋਗਾਟ ਵੀ congress ਵੱਲੋਂ ਉੱਥੋਂ ਲੜ ਰਹੇ ਨੇ, ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰ ਦਈਏ। ਇਸ ਤੋਂ ਇਲਾਵਾ ਕੈਥਲ ਜ਼ਿਲ੍ਹੇ ਦੇ ਪੁੰਡਰੀ ਢਾਂਡ ਪਿੰਡ ਦੇ ਦੇ ਇਲਾਕੇ ਦੇ ਵਿੱਚ ਵੀ ਪੈਂਦਾ ਹੈ ਬੂਥ ਨੰਬਰ ਬਾਈ, ਇੱਥੇ ਵੀ ਵੋਟ ਪਾਉਣ ਨੂੰ ਲੈ ਕੇ ਕੋਈ ਝੜਪਾਂ ਹੋਈਆਂ ਤੇ ਇੱਥੇ ਵੀ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਤਾਂ ਤਸਵੀਰਾਂ ਤੁਸੀਂ ਹਰਿਆਣੇ ਤੋਂ ਦੇਖ ਰਹੇ ਹੋ, ਹਰਿਆਣਾ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਪੋਲਿੰਗ ਬੂਥਾਂ ਤੋਂ, ਜਿੱਥੇ ਸਥਿਤੀ ਤਣਾਅਪੂਰਨ ਬਣੀ ਹੋਈ ਹੈ, ਜਿੱਥੇ ਲੋਕ ਲੋਕਾਂ ਦੀ ਆਪਸ ਵਿੱਚ ਝੜਪਾਂ ਵੀ ਹੋਈਆਂ ਨੇ, ਉਹ ਖਬਰ ਅਸੀਂ ਤੁਹਾਨੂੰ ਦੱਸੀ।
ਤਾਂ ਇਹ ਖਬਰ ਹੁਣ ਦੁਪਹਿਰ ਦਾ ਸਮਾਂ ਹੈ, ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਇੱਕ ਵਜੇ ਦੀ VOTING ਦੇ ਮੁਤਾਬਕ ਛੱਤੀ ਦਸ਼ਮਲਵ ਛੇ ਨੌਂ ਫੀਸਦ ਯਾਨੀ ਕਰੀਬ ਸੈਂਤੀ ਫੀਸਦ VOTING ਹਰਿਆਣੇ ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਹੋ ਚੁੱਕੀ ਹੈ। ਅੱਠ ਤਰੀਕ ਨੂੰ ਨਤੀਜੇ ਆਉਣੇ ਆਉਣੇ ਬਾਕੀ ਨੇ। ਅੱਠ ਤਰੀਕ ਨੂੰ ਪਤਾ ਲੱਗਿਆ ਕਿ ਈ ਵੀ ਐਮ ਦੇ ਵਿੱਚ ਜੋ ਅੱਜ ਜਨਤਾ ਆਪਣਾ ਫੈਸਲਾ ਦਰਜ ਕਰਵਾ ਰਹੀ ਹੈ, ਉਸ ਤੋਂ ਬਾਅਦ ਅੱਠ ਤਰੀਕ ਨੂੰ ਜੋ ਫੈਸਲਾ ਆਏਗਾ ਉਸ ਦੇ ਵਿੱਚ ਜੇਤੂ ਕੌਣ ਹੋਏਗਾ ਤੇ ਹਾਰ ਕਿਸ ਦੀ ਹੋਏਗੀ। ਤੇ ਇਸ ਤੋਂ ਬਾਅਦ ਅੱਜ ਸਵੇਰੇ ਜਦੋਂ ਸੱਤ ਵਜੇ ਤੋਂ VOTING ਸ਼ੁਰੂ ਹੋਈ, ਉਦੋਂ ਤੋਂ ਹੀ ਦਿੱਗਜਾਂ ਨੇ ਵੋਟਾਂ ਪਾਉਣੀ ਸ਼ੁਰੂ ਕਰ ਦਿੱਤੀਆਂ। ਆਮ ਲੋਕ ਵੀ ਪੋਲਿੰਗ ਬੂਥਾਂ ਤੇ ਪਹੁੰਚੇ ਹੋਏ ਸੀ। ਪਹਿਲੀ ਤਸਵੀਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜੋ ਆਪਣੇ ਆਪ ਦੇ ਵਿੱਚ ਬੇਹੱਦ ਦਿਲਚਸਪ ਹੈ। ਤਸਵੀਰ ਹੈ ਨਵੀਨ ਜਿੰਦਲ, ਜੋ ਕਿ ਪਹਿਲਾਂ congress ਦੇ ਵਿੱਚ ਹੁੰਦੇ ਸਨ, ਹੁਣ bjp ਦਾ ਪੱਲਾ ਉਹਨਾਂ ਨੇ ਫੜਿਆ। ਨਵੀਨ ਜਿੰਦਲ ਖਾਸ ਅੰਦਾਜ਼ ਦੇ ਵਿੱਚ ਵੋਟਾਂ ਪਾਉਣ ਗਏ। ਨਵੀਨ ਜਿੰਦਲ ਘੋੜੇ ਤੇ ਬੈਠ ਕੇ ਵੋਟ ਪਾਉਣ ਗਏ, ਪੋਲਿੰਗ ਬੂਥ ਤੱਕ ਗਏ। ਅਕਸਰ ਹੁੰਦਾ ਇਹ ਹੈ ਕਿ ਜੋ ਲੋਕ ਪਿੰਡਾਂ ਦੇ ਹੁੰਦੇ ਨੇ ਜਾਂ ਜੋ ਲੋਕ ਕੈਮਰਾ ਅਟਰੈਕਸ਼ਨ ਆਪਣੇ ਵੱਲ ਕਰਨਾ ਚਾਹੁੰਦੇ ਨੇ, ਉਹ ਕੁਝ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਕਿ ਤਾਂ ਕਿ ਸਾਰੇ ਦੇ ਨਜ਼ਰਾਂ ਉਹਨਾਂ ਵੱਲ ਜਾਣ। ਪਰ ਨਵੀਨ ਜਿੰਦਲ ਜੋ ਕਿ ਇਸ ਸਮੇਂ bjp ਦੇ ਆਗੂ ਨੇ, ਉਹ ਉਹ ਜਦੋਂ ਵੋਟ ਪਾਉਣ ਗਏ ਤਾਂ ਉਹਨਾਂ ਉਹਨਾਂ ਵੱਲ ਸਾਰਿਆਂ ਦੇ ਨਜ਼ਰਾਂ ਘੁੰਮ ਗਈਆਂ, ਕਿਉਂਕਿ ਉਹ ਆਏ ਹੀ ਘੋੜੇ ਤੇ ਸੀ ਵੋਟ ਪਾਉਣ। ਤੇ ਇਹ ਤਸਵੀਰ ਆਪਣੇ ਆਪ ਦੇ ਵਿੱਚ ਬੇਹੱਦ ਦਿਲਚਸਪ ਹੈ ਨਵੀਨ ਜਿੰਦਲ ਹੋਰਾਂ ਦੀ, ਜੋ ਕਿ ਕੁਰੂਕਸ਼ੇਤਰ ਤੋਂ ਆਉਂਦੇ ਨੇ ਤੇ ਆਪਣਾ ਵੋਟ ਭੁਗਤਾਉਣ ਦੇ ਲਈ, ਆਪਣੀ ਜਮਹੂਰੀ ਹੱਕ ਦੀ ਵਰਤੋਂ ਕਰਨ ਦੇ ਲਈ ਉਹ ਪਹੁੰਚੇ ਸਨ ਪੋਲਿੰਗ ਬੂਥ ਤੇ। ਤੇ ਤਸਵੀਰ ਤੁਸੀਂ ਦੇਖੀ ਨਵੀਨ ਜਿੰਦਲ ਦੀ। ਅਗਲੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਆਪਣੇ ਆਪ ਦੇ ਵਿੱਚ ਦਿਲਚਸਪ ਹੈ। ਤਸਵੀਰ ਇਸ ਕਰਕੇ ਦਿਲਚਸਪ ਹੈ ਕਿਉਂਕਿ ਹਰਿਆਣਾ ਦੇ ਜੋ ਮੌਜੂਦਾ ਸੀਐਮ ਨੇ ਨਾਇਬ ਸੈਣੀ ਤੇ ਜਿਹੜੇ ਸਾਬਕਾ ਸੀਐਮ ਨੇ ਮਨੋਹਰ ਲਾਲ ਖੱਟਰ, ਦੋਹੇ ਆਪੋ ਆਪਣੇ ਇਲਾਕੇ ਦੇ ਵਿੱਚ ਵੋਟ ਪਾਉਣ ਗਏ, ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰਨ ਗਏ। ਇਹ ਤਸਵੀਰ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਦਿਲਚਸਪ ਹੈ ਕਿਉਂਕਿ ਮਨੋਹਰ ਲਾਲ ਖੱਟਰ ਨੇ ਛੇ ਮਹੀਨੇ ਰਹਿੰਦੇ ਸੀ, ਉਦੋਂ ਆਪਣੀ ਕੁਰਸੀ ਛੱਡ ਦਿੱਤੀ ਸੀ ਤੇ ਨਾਇਬ ਸੈਣੀ ਅਚਾਨਕ ਉੱਭਰ ਕੇ ਸਾਹਮਣੇ ਆਏ ਤੇ ਉਹਨਾਂ ਨੂੰ ਸੀਐਮ ਬਣਾ ਦਿੱਤਾ ਗਿਆ ਸੀ। ਯਾਨੀ ਮੌਜੂਦਾ ਸੀਐਮ ਤੇ ਸਾਬਕਾ ਸੀਐਮ ਇੱਕੋ ਹੀ ਫਰੇਮ ਦੇ ਵਿੱਚ ਨੇ ਜਦੋਂ ਉਹ ਵੋਟ ਪਾਉਣ ਗਏ। ਉਹ ਗੱਲ ਵੱਖ ਹੈ ਕਿ ਜਦੋਂ ਲੋਕ ਸਭਾ ਚੋਣਾਂ ਹੋਈਆਂ ਤਾਂ ਮਨੋਹਰ ਲਾਲ ਖੱਟਰ ਜਿੱਤੇ ਅਤੇ ਕੇਂਦਰ ਦੇ ਵਿੱਚ ਮੰਤਰੀ ਬਣਾਏ ਗਏ, ਤਾਂ ਸੀਐਮ ਦੀ ਕੁਰਸੀ ਛੱਡੀ, ਕੇਂਦਰ ਵਿੱਚ ਮੰਤਰੀ ਬਣੇ। ਸੀਐਮ ਦੀ ਕੁਰਸੀ ਜਿਹੜੀ ਖਾਲੀ ਛੱਡੀ ਸੀ ਉਸ ਦੇ ਵਿੱਚ ਨਾਇਬ ਸੈਣੀ ਸੈਣੀ ਆ ਕੇ ਬੈਠੇ। ਹੁਣ ਨਾਇਬ ਸੈਣੀ ਲਈ ਅੱਠ ਅਕਤੂਬਰ ਦਾ ਜੋ ਦਿਨ ਹੋਏਗਾ ਉਹ ਤੈਅ ਕਰੇਗਾ ਕਿ ਨਾਇਬ ਸੈਣੀ ਦਾ ਜੋ ਛੇ ਮਹੀਨੇ ਸੀ, ਕਿ ਨਾਇਬ ਸੈਣੀ ਨੂੰ ਤੇ ਉੱਪਰ ਹਰਿਆਣਾ ਦੀ ਜਨਤਾ ਨੇ ਆਪਣਾ ਵਿਸ਼ਵਾਸ ਜਤਾਇਆ ਹੈ ਜਾਂ ਨਹੀਂ। ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਾਇਬ ਸੈਣੀ ਤੇ ਮਨੋਹਰ ਲਾਲ ਖੱਟਰ ਦੀਆਂ। ਇਸ ਤੋਂ ਬਾਅਦ ਇੱਕ ਤਸਵੀਰ ਉਸ ਆਗੂ ਦੀ ਵੀ ਜੋ ਕਿਸੇ ਨਾ ਕਿਸੇ ਕਾਰਨ ਕਰਕੇ ਚਰਚਾ ਦੇ ਵਿੱਚ ਬਣਿਆ ਰਹਿੰਦਾ ਹੈ। ਉਹਨਾਂ ਦਾ ਨਾਮ ਹੈ ਅਨਿਲ ਵਿਜ। ਅੰਬਾਲੇ ਤੋਂ ਆਉਂਦੇ ਨੇ ਅਨਿਲ ਵਿਜ। ਜਦੋਂ ਕਿਸਾਨ ਅੰਦੋਲਨ ਸੀ ਜਾਂ ਉਸ ਤੋਂ ਪਹਿਲਾਂ ਕਿਸੇ ਨਾ ਕਿਸੇ ਮੁੱਦੇ ਤੇ ਆਪਣੇ ਵਿਵਾਦਿਤ ਬੋਲ ਨੂੰ ਲੈ ਕੇ ਵੀ ਚਰਚਾ ਦੇ ਵਿੱਚ ਰਹੇ ਨੇ। ਤੇ ਜਦੋਂ ਇਹ ਚੋਣਾਂ ਅੱਜ ਵੋਟਾਂ ਪੈ ਰਹੀਆਂ ਨੇ, ਇਸ ਤੋਂ ਪਹਿਲਾਂ ਅਨਿਲ ਵਿਜ ਨੇ ਸਿੱਧੇ ਤੌਰ ਤੇ, ਕਿਉਂਕਿ bjp ਦੇ ਵਿੱਚ ਅਕਸਰ ਇਦਾਂ ਹੁੰਦਾ ਹੈ ਕਿ ਜੋ bjp ਦੇ ਸੀਨੀਅਰ ਆਗੂ ਨੇ ਪਾਰਟੀ ਹਾਈ ਕਮਾਂਡ ਦੀ ਜੋ ਲਾਈਨ ਹੈ ਉਸ ਤੋਂ ਵੱਖ ਹੋ ਕੇ ਨਹੀਂ ਬੋਲਦੇ, ਪਰ ਅਨਿਲ ਵਿਜ ਦਾ ਅੰਦਾਜ਼ ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਅਨਿਲ ਵਿਜ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਸੀ ਕੁਝ ਦਿਨ ਪਹਿਲਾਂ ਕਿ ਹਰਿਆਣਾ ਦੀ bjp ਦੇ ਵਿੱਚ ਮੈਂ ਸਭ ਤੋਂ ਸੀਨੀਅਰ ਆਗੂ ਹਾਂ, ਕਈ ਵਾਰ ਜਿੱਤਿਆ, ਇਸ ਕਰਕੇ ਜੋ ਇਸ ਵਾਰ ਨਤੀਜੇ ਆਉਣਗੇ ਮੇਰੀ ਪਾਰਟੀ ਯਾਨੀ bjp ਤਾਂ ਜਿੱਤੇਗੀ ਹੀ ਜਿੱਤੇਗੀ, ਪਰ ਮੈਂ ਸੀਐਮ ਅਹੁਦੇ ਲਈ ਦਾਅਵਾ ਠੋਕਦਾ ਹਾਂ। ਇਹ ਸਿੱਧੇ ਤੌਰ ਤੇ bjp ਦੇ ਵਿੱਚ ਅਕਸਰ ਕੋਈ ਵੀ ਨੇਤਾ ਇਸ ਤਰ੍ਹਾਂ ਕਹਿੰਦਾ ਨਹੀਂ ਹੈ, ਪਰ ਅਨਿਲ ਵਿਜ ਅਜਿਹੇ ਨੇ ਜੋ ਸਿੱਧਾ ਸੀਐਮ ਦੀ ਕੁਰਸੀ ਦੇ ਲਈ ਅੱਗੇ ਆਪਣਾ ਦਾਅਵਾ ਠੋਕ ਰਹੇ ਨੇ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਨਾਇਬ ਸਿੰਘ ਸੈਣੀ ਨੂੰ ਹਰਿਆਣਾ ਦਾ ਸੀਐਮ ਬਣਾਇਆ ਗਿਆ ਸੀ ਖੱਟਰ ਦੇ ਜਾਣ ਤੋਂ ਬਾਅਦ, ਤਾਂ ਸਭ ਨੂੰ ਇਹ ਅੰਦਾਜ਼ਾ ਸੀ ਕਿ ਸ਼ਾਇਦ ਸੀਨੀਅਰਟੀ ਦੇ ਪੱਧਰ ਤੇ ਅਨਿਲ ਵਿਜ ਹੋਰਾਂ ਨੂੰ ਹਰਿਆਣਾ ਦਾ ਸੀਐਮ ਥਾਪਿਆ ਜਾਏਗਾ, ਪਰ ਅਜਿਹਾ ਹੋਇਆ ਨਹੀਂ। ਅਚਾਨਕ ਨਾਇਬ ਸੈਣੀ ਤਸਵੀਰ 'ਚ ਆਏ ਤੇ ਉਹ ਸੀਐਮ ਬਣੇ। ਪਰ ਰਾਜ ਭਵਨ ਤੋਂ ਜਦੋਂ ਨਿਕਲੇ ਅਨਿਲ ਵਿਜ ਤਾਂ ਜਾ ਕੇ ਉਹਨਾਂ ਨੇ ਗੋਲ ਗੱਪੇ ਖਾ ਕੇ ਤੇ ਮੁਸਕਰਾਹਟ ਦੇ ਕੇ ਇਹ ਕਿਹਾ ਸੀ ਕਿ ਕੋਈ ਗੱਲ ਨਹੀਂ, ਜੋ ਵੀ ਸੀਐਮ ਬਣੇ ਮੈਂ ਉਹਨਾਂ ਦੇ ਨਾਲ ਹਾਂ। ਪਰ ਜੋ ਉਹਨਾਂ ਦੇ ਦਿਲ ਵਿੱਚ ਦਰਦ ਸੀ ਉਹ ਕੁਝ ਦਿਨ ਪਹਿਲਾਂ ਸਾਹਮਣੇ ਆਈ ਗਿਆ ਕਿ ਮੈਂ ਸੀਨੀਅਰ ਸ਼ਖਸ ਹਾਂ ਹਰਿਆਣਾ ਦੀ ਰਾਜਨੀਤੀ ਦੇ ਵਿੱਚ ਤੇ ਹਰਿਆਣਾ ਦੀ bjp ਪਾਰਟੀ ਦੇ ਵਿੱਚ, ਇਸ ਕਰਕੇ ਸੀਐਮ ਅਹੁਦੇ ਲਈ ਮੈਂ ਦਾਅਵਾ ਆਪਣਾ ਕਰਦਾ ਹਾਂ। ਤਾਂ ਅਨਿਲ ਵਿਜ ਆਪਣੇ ਆਪ ਦੇ ਵਿੱਚ ਇੱਕ ਦਿਲਚਸਪ ਪਰਸਨੈਲਿਟੀ ਨੇ। ਇਸ ਤੋਂ ਬਾਅਦ ਅਸੀਂ ਆਪਣੇ ਜੋ ਸਹਿਯੋਗੀ ਨੇ ਵੈਸ਼ਾਲੀ ਚੌਧਰੀ, ਹਰਿਆਣਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਉਹ ਟਰੈਵਲ ਕਰ ਰਹੇ ਨੇ, ਚੋਣਾਂ ਕਵਰ ਕਰ ਰਹੇ ਨੇ, ਉਹਨਾਂ ਨਾਲ ਵੀ ਕਨੈਕਟ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹਨਾਂ ਨੇ ਗਰਾਊਂਡ ਤੇ ਜਾ ਕੇ ਦੇਖਿਆ ਕਿ ਆਖਰਕਾਰ ਜਨਤਾ ਦਾ ਮੂਡ ਕੀ ਹੈ, ਜਨਤਾ ਆਖਰਕਾਰ ਚਾਹੁੰਦੀ ਕੀ ਹੈ, ਕਿਹੜੀ ਪਾਰਟੀ ਤੋਂ ਕੀ ਚਾਹੁੰਦੀ ਹੈ। ਵੈਸ਼ਾਲੀ ਹੋਰਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੁਝ ਹੀ ਪਲਾਂ ਦੇ ਵਿੱਚ ਸਾਡੇ ਨਾਲ ਉਹ ਜੁੜਨਗੇ। ਪਰ ਹਰਿਆਣੇ ਦੀ ਤਸਵੀਰ ਅੱਜ ਇਸ ਕਰਕੇ ਦਿਲਚਸਪ ਬਣਦੀ ਜਾ ਰਹੀ ਹੈ ਕਿਉਂਕਿ ਇਸ ਦੇ ਵਿੱਚ ਮੇਰੇ ਸਾਥੀ ਇਸ ਲਾਈਵ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਹਿ ਰਹੇ ਸੀ ਕਿ ਹਰਿਆਣੇ ਦੇ ਵਿੱਚ ਲੜਾਈਆਂ ਕਈ ਨੇ, ਜਵਾਨ ਵੀ ਨੇ, ਕਿਸਾਨ ਵੀ ਨੇ ਤੇ ਪਹਿਲਵਾਨ ਵੀ ਨੇ, ਕਿਉਂਕਿ ਕਈ ਆਗੂ ਜੋ ਮੈਦਾਨ ਵਿੱਚ ਨੇ, ਪਰ ਕਈ ਆਗੂ ਨਵੇਂ ਆਗੂ ਬਣਨ ਦੀ ਕੋਸ਼ਿਸ਼ ਦੇ ਵਿੱਚ ਚੋਣ ਮੈਦਾਨ ਵਿੱਚ ਉਤਰੇ ਨੇ। ਉਹਨਾਂ ਦੇ ਵਿੱਚ ਪਹਿਲਵਾਨ ਵੀ ਨੇ, ਖਿਡਾਰੀ ਵੀ ਨੇ। ਤਾਂ ਪਹਿਲਵਾਨਾਂ ਦੀ, ਖਿਡਾਰੀਆਂ ਦੀ ਵੀ ਇਸ ਵਾਰ ਬੋਲਬਾਲਾ ਹੈ ਹਰਿਆਣਾ ਦੇ ਚੋਣਾਂ ਦੇ ਵਿੱਚ, ਤੇ ਜਵਾਨ, ਕਿਸਾਨ ਤੇ ਪਹਿਲਵਾਨ ਇਸ ਵਾਰ ਜੋ ਹਰਿਆਣਾ ਦਾ ਦੰਗਲ ਹੈ ਉਸ ਦੇ ਵਿੱਚ ਲੜ ਰਹੇ ਨੇ। ਤਾਂ ਮੇਰੇ ਨਾਲ ਹੁਣ ਇਸ ਸਮੇਂ ਕਨੈਕਟ ਹੋ ਗਏ ਨੇ ਵੈਸ਼ਾਲੀ ਚੌਧਰੀ, ਜੋ ਕਿ ਕੁਰੂਕਸ਼ੇਤਰ ਦਾ ਜੋ ਵਿਧਾਨ ਸਭਾ ਖੇਤਰ ਹੈ ਲਾਡਵਾ, ਲਾਡਵਾ ਪਹੁੰਚੇ ਹੋਏ ਨੇ ਸਵੇਰੇ ਤੋਂ ਹੀ ਉੱਥੇ, ਕਿਉਂਕਿ ਇਹ ਸੀਐਮ ਸੀਟ ਕਹੀ ਜਾਂਦੀ ਹੈ, ਇੱਥੇ ਇਸ ਦੀ ਚਰਚਾ ਹੋਣੀ ਲਾਜ਼ਮੀ ਵੀ ਹੈ। ਉੱਥੇ ਸਵੇਰੇ ਤੋਂ ਹੀ ਵੈਸ਼ਾਲੀ ਚੌਧਰੀ ਸਾਡੇ ਸਹਿਯੋਗੀ ਪਹੁੰਚੇ ਹੋਏ ਨੇ। ਉਹਨਾਂ ਨੇ ਕਈ ਦਿਨਾਂ ਤੋਂ ਹਰਿਆਣਾ ਦੇ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਿਰਕਾਰ ਹਰਿਆਣੇ ਦਾ ਮੂਡ ਹੈ ਕੀ। ਤਾਂ ਵੈਸ਼ਾਲੀ ਮੇਰੇ ਨਾਲ ਜੁੜ ਚੁੱਕੇ ਨੇ। ਵੈਸ਼ਾਲੀ, ਤੁਸੀਂ ਇਸ ਸਮੇਂ ਲਾਡਵਾ ਵਿਧਾਨ ਸਭਾ ਸੀਟ ਤੇ ਮੌਜੂਦ ਹੋ, ਉੱਥੇ ਸਵੇਰੇ ਤੋਂ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਉਂਕਿ ਇਹ ਸੀਐਮ ਸਿਟੀ ਵੀ ਮੰਨਿਆ ਜਾਂਦਾ, ਸੀਐਮ ਦਾ ਸੀਟ ਵੀ ਮੰਨੀ ਜਾਂਦੀ ਹੈ, ਕਿਸ ਤਰ੍ਹਾਂ ਦਾ ਮੂਡ ਹੈ ਹਰਿਆਣੇ ਦੇ ਲੋਕਾਂ ਦਾ?
जी दिलीप, मैं कहना चाहूंगी लाडवा विधानसभा क्षेत्र यहाँ से मुख्यमंत्री नाय कार्यवाहक मुख्यमंत्री नायब सैनी जो हैं वो यहाँ से लड़ रहे हैं।
ਜੀ
हालांकि मैं आपको बता दूं कि उन्होंने जो वोट डाला वो यहाँ नहीं डाला था, वो नारायणगढ़, अंबाला के नारायणगढ़ क्षेत्र में मिर्जापुर करके एक गांव है, वहां पर सुबह साढ़े सात बजे के करीब हम वहां थे पहले, वहां उन्होंने अपने मताधिकार का इस्तेमाल किया, वोट कास्ट किया।
ਜੀ ਜੀ
उसके बाद वो यहाँ आए और यहाँ आकर उन्होंने एक सौ बाईस और तेईस नंबर बूथ जो है यहीं पे, ये एक गवर्नमेंट स्कूल है और ये इस बूथ पर आकर उन्होंने साढ़े नौ बजे के करीब इस बूथ का दौरा किया, जो तमाम व्यवस्थाएं हैं उसका जायजा लिया।
ਹੂੰ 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 ਹੂੰ
अगर हम इस सीट की बात करें तो कहीं ना कहीं पूरे प्रदेश की नज़रें जो हैं, प्रदेश क्या पूरे देश की नज़रें, क्योंकि नायब सैनी यहाँ से लड़ रहे हैं तो नेचुरली पूरे देश की नज़रें जो हैं वो नायब सैनी की जो सीट है उस पर है।
ਹੂੰ ਹੂੰ ਜੀ
हालांकि इसके अलावा आ, मैं अगर कहूँ तो रोहतक सीट जो है वो भी बहुत इंपॉर्टेंट है हमारे लिए।
ਜੀ ਹੂੰ ਜੀ
कुछ एक जैसे जींद की जो सीट जहाँ से विनेश लड़ रही हैं वहाँ पे तो कविता दलाल उनके खिलाफ हैं, तो ये कुछ एक ऐसी सीटें हैं जो काफ़ी इंपॉर्टेंट।
ਹੂੰ ਵੈਸ਼ਾਲੀ, ਕਿਉਂਕਿ ਤੁਸੀਂ ਬੜੀ ਕਲੋਜ਼ਲੀ ਪੂਰੇ ਹਰਿਆਣੇ ਨੂੰ ਦੇਖ ਰਹੇ ਹੋ ਔਰ ਇਹਨੂੰ ਕਵਰੇਜ ਵੀ ਕੀਤੀ ਹੈ, ਹਰਿਆਣੇ ਦੇ ਵਿੱਚ ਦੋ ਚਾਰ ਮੁੱਦੇ ਜੋ ਲੋਕਾਂ ਦੇ ਜ਼ੁਬਾਨ ਤੇ ਤੁਸੀਂ ਸੁਣੇ, ਉਹ ਕਿਹੜੇ-ਕਿਹੜੇ ਰਹੇ ਜਿਸ ਨੂੰ ਲੈ ਕੇ ਲੋਕ ਅੱਜ VOTING ਕਰ ਰਹੇ ਨੇ?
हम्म हाँ बिल्कुल, एक फार्मर्स का मुद्दा, किसान आंदोलन सबसे बड़ा मुद्दा।
ਜੀ ਹੂੰ
दूसरा सबसे बड़ा मुद्दा अग्निवीर का मुद्दा। हरियाणा में अग्निवीर को लेके बड़े सेंसिटिव तरीके से बातें की, जब हम ग्राउंड रिपोर्ट भी हमने की, तमाम जगहों पर भी हम गए, तो कहीं ना कहीं कैमरामैन धनंजय को बोलूँगी वो साथ में दिखाते रहे और मैं आ, साथ में बोलती रहूँगी।
ਹੂੰ ਹੂੰ
अग्निवीर का जो मुद्दा है, किसान आंदोलन का जो मुद्दा है, आ, कमेरे वर्ग यानी मजदूर वर्ग जो है उसका मुद्दा है, फिर सरकारी व्यवस्था पर कहीं ना कहीं सवाल उठ रहे थे। अगर हम राजनीतिक पार्टियों के जो आरोप हैं उसकी बात करें, फिर हम स्थानीय मुद्दों पर भी आ जाएंगे।
ਹੂੰ
congress या इनेलो या फिर जेजेपी जो मुद्दे उठा रही है, जेजेपी जो सरकार के साथ ही बाहर निकलते ही उन पर हमलावर हो जाती है।
ਹੂੰ
और ये तीन चार मुद्दे, किसान, कमेरे वर्ग, आ, किसानों का जो आंदोलन आंदोलन है, इसके अलावा जो पीपीपी मॉडल है वो वाला भी, इसके अलावा पोर्टल वाली सरकार कहते हैं congress जो है वो bjp को पोर्टल वाली सरकार कहती है, हुड्डा लगातार इस मुद्दे पर हमलावर हैं।
ਹੂੰ
तो पांच छह ऐसे मुद्दे हैं और सबसे जो प्रमुख मुद्दा है वो है किसान आंदोलन का, जो कहीं ना कहीं bjp के लिए बड़ी चुनौती है।
ਜੀ ਵੈਸ਼ਾਲੀ, ਤੁਸੀਂ ਅਹਿਮ ਮੁੱਦਿਆਂ ਦਾ ਤਾਂ ਇਹ ਦੱਸ ਜੀ, ਅਗਨੀਵੀਰ ਦਾ ਮੁੱਦਾ ਤੁਸੀਂ ਦੱਸਿਆ ਔਰ ਕਿਸਾਨ ਅੰਦੋਲਨ ਦਾ ਮੁੱਦਾ ਤੁਸੀਂ ਦੱਸਿਆ, ਪਰ ਇਸ ਸਭ ਦੇ ਵਿਚਾਲੇ ਇੱਕ ਬੜੀ ਇੰਟਰਸਟਿੰਗ ਹਰਿਆਣਾ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਸ ਵਾਰ ਜਿੰਨੇ ਆਗੂਆਂ ਦੀ ਚਰਚਾ ਹੋਈ ਹੈ, ਉਨਾ ਹੀ ਜਿਹੜੇ ਖਿਡਾਰੀ ਨੇ ਉਹਨਾਂ ਦੀ ਵੀ ਚਰਚਾ ਹੋ ਰਹੀ ਹੈ, ਕਿਉਂਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਕਈ ਖਿਡਾਰੀ, ਚਾਹੇ ਉਹ ਕੁਸ਼ਤੀ ਖੇਡਦੇ ਹੋਣ ਚਾਹੇ ਕੁਝ ਹੋਰ ਹੋਣ, ਉਹ ਹੀ ਮੈਦਾਨ 'ਚ ਉਤਰੇ ਹੋਏ ਨੇ।
और दूसरा बड़ा मुद्दा है अग्निवीर का। हाँ हम्म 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 बिल्कुल वही मैं कह रही हूँ।
ਜੀ
जैसे जींद जींद का जो इलाका है वहां पे विनेश फोगाट और उनके विनेश फोगाट वर्सेस कविता दलाल, इस तरह से यहाँ से चल रहा है अभी।
ਹੂੰ ਹੂੰ
तो ये जो जींद वाला इलाका है, जींद जुलाना वगैरह, ये जो इलाका है उसकी मतलब सबकी नज़रें इस पर भी टिकी हुई हैं, क्योंकि दो तगड़े खिलाड़ी वहां से अभी जुटे हुए हैं और दोनों ही जीत का दावा कर रहे हैं।
ਜੀ ਹੂੰ ਹੂੰ
तो खिलाड़ी जो हैं, एक नहीं कई खिलाड़ी यहाँ
ਤਾਂ ਕਵਿਤਾ ਦਲਾਲ ਨੂੰ ਤੁਹਾਨੂੰ ਲੱਗਦਾ ਕਿ ਵਿਨੇਸ਼ ਫੋਗਾਟ ਪਟਕਣੀ ਦੇ ਸਕਣਗੇ?
अपना भाग्य आजमाते रहे।
ਹੂੰ ਹੂੰ
दिलीप, इस पर मेरा मेरी निजी जो राय है या मेरा जो अनुभव या फील्ड में जो हमने सर्वे किया या बातचीत की उससे जो निकला है, विनेश फोगाट के साथ कहीं ना कहीं सेंटिमेंटल एक आ, क्या बोले, लोगों के साथ एक सेंटिमेंटल अटैचमेंट या सेंटिमेंट जुड़ा है, क्योंकि वो फाइनल तक पहुंचती है और उसके बाद कहीं ना कहीं वो नहीं आ, ले पाती।
ਬਿਲਕੁਲ ਬਿਲਕੁਲ ਹੂੰ
और कविता दलाल चूंकि आज की तो यहाँ से है नहीं, कविता दलाल बहुत पुरानी है और डब्ल्यू डब्ल्यू ई से जुड़ी एक मात्र महिला है जिन्होंने अंतर्राष्ट्रीय स्तर पर अपना नाम जमाया।
ਹੂੰ ਹੂੰ ਹੂੰ
तो सेंटिमेंट्स दोनों के साथ जुड़ी है।
ਹੂੰ
लेकिन अगर हम विनेश की बात करें तो एक तो वो congress पार्टी पहले से ही एंटी इनकम्बेंसी फला फला बहुत सारे मुद्दों को लेकर चल रही है।
ਹੂੰ ਹੂੰ
दूसरा ये चूंकि विनेश फोगाट के साथ ताज़ा ताज़ा ये हुआ है तो सेंटिमेंट्स जो हैं वो हम कह सकते हैं, हमारा ये अनुमान है कि शायद सेंटिमेंट्स जो हैं वो विनेश के साथ जा सकता है, ऐसा हमें लगता है, हालांकि हम गलत हो सकते हैं।
ਜੀ ਹੂੰ ਹੂੰ ਯਾਨੀ ਖਿਡਾਰੀ ਦੋਨੋਂ ਹੀ ਨੇ, ਜਿੱਤ ਕਿਹਦੀ ਹੁੰਦੀ ਹੈ, ਸਿਆਸੀ ਜਿੱਤ ਕਿਹਦੀ ਹੁੰਦੀ ਹੈ, ਉਹ ਦੇਖਣ ਨੂੰ ਮਿਲੇਗਾ ਅੱਠ ਅਕਤੂਬਰ ਨੂੰ। ਧੰਨਵਾਦ ਵੈਸ਼ਾਲੀ, ਤੁਸੀਂ ਸਾਡੇ ਨਾਲ ਜੁੜੇ, ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ।
हाँ।
ਤਾਂ ਇਹ ਸੀ ਵੈਸ਼ਾਲੀ ਚੌਧਰੀ ਜੋ ਕਿ ਲਾਡਵਾ ਸੀਟ ਤੋਂ ਸਾਡੇ ਨਾਲ ਮੌਜੂਦ ਸੀ, ਸਾਡੇ ਨਾਲ ਗੱਲਬਾਤ ਕਰ ਰਹੇ ਸੀ ਤੇ ਗਰਾਊਂਡ ਤੋਂ ਦੱਸ ਰਹੇ ਸੀ ਕਿ ਆਖਿਰਕਾਰ ਕਿਹੜੇ-ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਲੋਕ ਅੱਜ VOTING ਕਰ ਰਹੇ ਨੇ। ਉਹਦੇ ਵਿੱਚ ਕਿਸਾਨ ਅੰਦੋਲਨ ਵੀ ਹੈ, ਉਸ ਦੇ ਵਿੱਚ ਅਗਨੀਵੀਰ ਦਾ ਮਸਲਾ ਵੀ ਹੈ, ਉਸ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਮਿਹਨਤਕਸ਼ ਲੋਕ ਨੇ ਉਹਨਾਂ ਦਾ ਵੀ ਮਸਲਾ ਹੈ। ਤਾਂ ਇਸ ਸਭ ਨੂੰ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਹਰਿਆਣਾ ਦੀ ਜਨਤਾ ਅੱਜ ਵੋਟ ਕਰ ਰਹੀ ਹੈ ਤੇ ਅੱਠ ਤਰੀਕ ਨੂੰ ਹਰਿਆਣਾ ਦੀ ਜਨਤਾ ਕੀ ਕਹਿੰਦੀ ਹੈ, ਕੀ ਉਸ ਦਾ ਫੈਸਲਾ ਹੈ, ਕਿਸ ਦੇ ਹੱਕ 'ਚ ਫੈਸਲਾ ਸੁਣਾਏਗੀ, ਉਹ ਅੱਠ ਅਕਤੂਬਰ ਨੂੰ ਕਲੀਅਰ ਹੋ ਜਾਏਗਾ। ਅਗਲੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਜੋ ਅਸੀਂ ਗੱਲ ਕੀਤੀ ਕਿ ਖਿਡਾਰੀ ਵੀ ਇਸ ਵਾਰ ਚੋਣ ਮੈਦਾਨ ਵਿੱਚ ਨਿਤਰੇ ਹੋਏ ਨੇ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਪਰ ਇੱਕ ਖਿਡਾਰੀ ਦੀ ਅਸੀਂ ਗੱਲ ਕਰੀਏ, ਮਨੂ ਭਾਕਰ, ਜੋ ਕਿ ਨਿਸ਼ਾਨੇਬਾਜ਼ ਨੇ, ਇਸ ਵਾਰ ਓਲੰਪਿਕ ਦੇ ਵਿੱਚ ਮੈਡਲ ਲੈ ਕੇ ਆਏ ਸੀ, ਉਹਨਾਂ ਦੀ ਚਰਚਾ ਬਹੁਤ ਹੋਈ। ਤਾਂ ਮਨੂ ਭਾਕਰ ਜਦੋਂ ਵੀ ਮੀਡੀਆ ਸਾਹਮਣੇ ਆਉਂਦੇ ਨੇ, ਇੱਕ ਖਿੱਚ ਦਾ ਕੇਂਦਰ ਜ਼ਰੂਰ ਰਹਿੰਦੇ ਨੇ। ਮਨੂ ਭਾਕਰ ਨੇ ਵੀ ਅੱਜ ਸਵੇਰੇ ਜਦੋਂ VOTING ਦਾ ਸ਼ੁਰੂਆਤ ਹੋਈ, VOTING ਦੀ ਸ਼ੁਰੂਆਤ ਹੋਈ, ਤਾਂ ਆਪਣੀ ਵੋਟ ਭੁਗਤਾ ਕੇ ਉਹਨਾਂ ਨੇ ਵੀ ਆਪਣੇ ਜਮਹੂਰੀ ਹੱਕ ਦੀ ਵਰਤੋਂ ਕੀਤੀ। ਮਨੂ ਭਾਕਰ ਤੁਹਾਨੂੰ ਪਤਾ ਕਿ ਸ਼ੂਟਿੰਗ ਦੇ ਵਿੱਚ ਇਸ ਵਾਰ ਮੈਡਲ ਲੈ ਕੇ ਆਏ ਸੀ ਤੇ ਉਹਨਾਂ ਦੀ ਚਰਚਾ ਪੂਰੇ ਹਿੰਦੁਸਤਾਨ ਦੇ ਵਿੱਚ ਹੋਈ ਸੀ। ਇਸ ਤੋਂ ਬਾਅਦ ਅਗਲੀ ਤਸਵੀਰ ਅਸੀਂ ਤੁਹਾਨੂੰ ਦੱਸਦੇ ਹਾਂ, ਵਿਨੇਸ਼ ਫੋਗਾਟ ਦੀ ਦਿਖਾਉਂਦੇ ਤਸਵੀਰ। ਵਿਨੇਸ਼ ਫੋਗਾਟ ਉਹੀ ਪਹਿਲਵਾਨ ਜੋ ਕਿ ਓਲੰਪਿਕ ਦੇ ਵਿੱਚ ਲੜੀ ਤਾਂ ਸਹੀ, ਆਪਣੇ ਮੈਡਲ ਦੇ ਲਈ ਲੜੀ, ਪਰ ਉਹ ਮੈਡਲ ਆਪਣੇ ਕੋਲ ਆਉਂਦਾ ਆਉਂਦਾ ਖੁੰਝ ਗਿਆ ਕਿਉਂਕਿ ਉਹਨਾਂ ਦਾ ਭਾਰ ਵੱਧ ਹੋ ਗਿਆ ਸੀ, ਜਿਸ ਕਰਕੇ ਉਹ ਕੁਆਲੀਫਾਈ ਨਹੀਂ ਕਰ ਸਕੀ ਸੀ। ਪਰ ਬਾਵਜੂਦ ਇਸ ਦੇ ਬਗੈਰ ਮੈਡਲ ਦੇ ਉਹ ਭਾਰਤ ਵਾਪਸ ਆਏ ਸੀ, ਪਰ ਭਾਰਤ ਦੇ ਲੋਕਾਂ ਨੇ ਵੱਡਾ ਦਿਲ ਦਿਖਾਇਆ ਤੇ ਕਿਹਾ ਸੀ ਮਨੂ ਭਾਕਰ ਸਾਡੇ ਲਈ ਹੁਣ ਵੀ ਜੇਤੂ ਹੈ, ਪਹਿਲਾਂ ਵੀ ਜੇਤੂ ਸੀ। ਇਸ ਕਰਕੇ ਮਨੂ ਭਾਕਰ ਨੂੰ ਜਦੋਂ ਲੋਕਾਂ ਨੇ ਇੱਥੋਂ ਹੱਥੋਂ ਹੱਥ ਲਿਆ, ਭਾਰਤ ਦੇ ਵਿੱਚ ਉਹਨਾਂ ਦੇ ਨਾਲ ਖੜੇ ਨਜ਼ਰ ਆਏ ਸਾਰੇ ਲੋਕ, ਚਾਹੇ ਉਹ ਕਿਸੇ ਵੀ ਵਰਗ ਦੇ ਲੋਕ ਹੋਣ, ਸਿਆਸੀ ਲੋਕ ਹੋਣ, ਚਾਹੇ ਹੋਰ ਪਾਸੇ ਲੋਕ ਹੋਣ, ਸਭ ਨੇ ਮਨੂ ਸਭ ਨੇ ਵਿਨੇਸ਼ ਫੋਗਾਟ ਨੂੰ ਸਪੋਰਟ ਕੀਤਾ, ਬਗੈਰ ਉਹ ਬਾਵਜੂਦ ਇਸ ਦੇ ਕਿ ਉਹ ਕੋਈ ਮੈਡਲ ਨਹੀਂ ਲੈ ਕੇ ਆ ਸਕੇ ਸੀ। ਤਾਂ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਵਿਨੇਸ਼ ਫੋਗਾਟ ਦੇ ਨਾਲ ਜੋ ਲੋਕਾਂ ਦੀ ਸਿੰਪਥੀ ਜੁੜੀ ਹੋਈ ਹੈ ਉਹ ਜ਼ਰੂਰ ਰਹੇਗੀ, ਪਰ ਕੀ ਇਹ ਸਿੰਪਥੀ ਇਸ ਵਾਰ, ਕੀ ਇਹ ਸਦਭਾਵਨਾ ਉਹਨਾਂ ਦੇ ਨਾਲ ਇਸ ਵਾਰ ਵੋਟਾਂ ਦੇ ਵਿੱਚ ਕਨਵਰਟ ਹੋਏਗੀ, ਇਹ ਦੇਖਣ ਵਾਲੀ ਗੱਲ ਹੋਏਗੀ। ਕਿਉਂਕਿ ਜਦੋਂ ਵਿਨੇਸ਼ ਫੋਗਾਟ ਵਾਪਸ ਆਏ ਸੀ ਤਾਂ ਉਸ ਤੋਂ ਕੁਝ ਦਿਨਾਂ ਬਾਅਦ ਹੀ ਉਹਨਾਂ ਨੇ congress ਪਾਰਟੀ ਜੁਆਇਨ ਕਰ ਲਈ ਸੀ। congress ਪਾਰਟੀ ਜੁਆਇਨ ਕਰਨ ਤੋਂ ਬਾਅਦ ਇਹ ਲੱਗਿਆ ਕਿ ਹੁਣ ਵਿਨੇਸ਼ ਫੋਗਾਟ ਚੋਣਾਂ ਲੜਨਗੇ, ਤਾਂ ਹੋਇਆ ਵੀ ਕੁਝ ਇਸ ਤਰ੍ਹਾਂ ਹੀ। ਜੀਂਦ ਦੀ ਇੱਕ ਸੀਟ ਹੈ ਜੁਲਾਨਾ, ਜੁਲਾਨਾ ਸੀਟ ਤੋਂ ਵਿਨੇਸ਼ ਫੋਗਾਟ ਲੜ ਹੁਣ ਲੜ ਰਹੇ ਨੇ congress ਦੀ ਟਿਕਟ ਤੇ। ਅੱਠ ਅਕਤੂਬਰ ਨੂੰ ਵਿਨੇਸ਼ ਫੋਗਾਟ ਨੂੰ ਵੀ ਇਸ ਗੱਲ ਦੀ ਕਲੈਰਿਟੀ ਮਿਲ ਜਾਏਗੀ ਕਿ ਜੋ ਉਹਨਾਂ ਨੇ ਓਲੰਪਿਕ ਦੇ ਵਿੱਚ ਹਾਸਲ ਨਹੀਂ ਕੀਤਾ, ਕੀ ਉਹਨਾਂ ਨੂੰ ਇਸ ਵਾਰ ਸਿੰਪਥੀ ਵੋਟ ਪਏਗੀ ਜਾਂ ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਲੋਕ ਵੋਟ ਪਾਉਣਗੇ? ਤੇ ਇਸ ਵਾਰ ਜਿੱਤ ਦਾ ਮੈਡਲ, ਸਿਆਸੀ ਜਿੱਤ ਦਾ ਮੈਡਲ ਕੀ ਅੱਠ ਅਕਤੂਬਰ ਨੂੰ ਵਿਨੇਸ਼ ਫੋਗਾਟ ਦੇ ਗਲ ਵਿੱਚ ਪਏਗਾ? ਕੀ ਉਹ ਹਰਿਆਣਾ ਦੀ ਵਿਧਾਨ ਸਭਾ ਦੇ ਵਿੱਚ ਜਾ ਸਕਣਗੇ ਜਾਂ ਮੁੜ ਕੇ ਉਹਨਾਂ ਨੂੰ ਕੁਸ਼ਤੀ ਦਾ ਜੋ ਜੋ ਦੰਗਲ ਹੈ, ਜੋ ਕੁਸ਼ਤੀ ਹੈ, ਉਸ ਦੇ ਵਿੱਚ ਪ੍ਰੈਕਟਿਸ ਕਰਨ ਲਈ ਵਾਪਸ ਜਾਣਾ ਪਏਗਾ? ਤੁਸੀਂ ਜੁੜੇ ਰਹੋ ਸਾਡੇ ਨਾਲ। ਧੰਨਵਾਦ।